ਹਾਂਜੀ ਵਾਹਿਗੁਰੂ ਜੀ, ਸਾਗ ਆਪਣਾ ਬਣ ਕੇ ਤਿਆਰ ਆ ਜੀ। ਆਪਾਂ ਚੁੱਲ੍ਹੇ ਤੋਂ ਰੱਖ ਕੇ ਲਾਹ ਕੇ ਅੰਦਰ ਸੈਲਫ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਆਲਣ, ਪਾਵਾਂਗੇ ਮੱਕੀ ਦੇ ਆਟੇ ਦਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣੇ ਆ ਜੀ। ਇੱਧਰ ਜੀ ਆਪਾਂ ਨੇ ਰੱਖਿਆ ਗਰਮ ਪਾਣੀ ਸਾਗ 'ਚ ਪਾਉਣ ਵਾਸਤੇ, ਗਰਮ ਪਾਣੀ ਪਾਵਾਂਗੇ ਜੀ ਪਹਿਲਾਂ। ਲਓ ਜੀ, ਆਪਾਂ ਮੱਕੀ ਦਾ ਆਟਾ ਪਾ ਕੇ ਚੰਗੀ ਤਰ੍ਹਾਂ ਪਹਿਲਾਂ ਸਾਗ ਦੇ ਵਿੱਚ ਮਿਕਸ ਕਰ ਦਾਂਗੇ। ਲਓ ਜੀ, ਪਹਿਲਾਂ ਆਪਾਂ ਮੱਕੀ ਦਾ ਆਟਾ ਜਿਹੜਾ ਪਾਇਆ ਆਲਣ, ਕੜਛੀ ਨਾਲ ਸਾਰਾ ਵਿੱਚ ਚੰਗੀ ਤਰ੍ਹਾਂ ਰਲਾ ਲਾਂਗੇ ਪਹਿਲਾਂ। ਲਓ ਜੀ, ਆਪਾਂ ਜਿੰਨਾ ਕੁ ਆਪਣਾ ਸਾਗ ਸੀ ਉਹਦੇ ਹਿਸਾਬ ਨਾਲ ਮੱਕੀ ਦਾ ਆਟਾ ਪਾ ਲਿਆ ਆਲਣ। ਹੁਣ ਆਪਾਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਲਓ ਜੀ, ਆਪਾਂ ਥੋੜ੍ਹਾ ਥੋੜ੍ਹਾ ਜਿਹਾ ਗ੍ਰਾਈਂਡਰ ਫੇਰਾਂਗੇ, ਬਾਹਲਾ ਨਹੀਂ ਫੇਰਦੇ। ਫੇਰ ਆਪਾਂ ਥੋੜ੍ਹਾ ਜਿਹਾ ਫੇਰ ਕੇ ਬਾਅਦ ਚ ਘੋਟਣੇ ਨਾਲ ਘੋਟ ਦਾਂਗੇ। ਲਓ ਜੀ, ਆਲਣ ਆਪਣਾ ਪੈ ਗਿਆ, ਆਪਾਂ ਚੁੱਲ੍ਹੇ ਦੇ ਉੱਪਰ ਰੱਖ ਲਿਆ ਸਾਗ। ਥੋੜ੍ਹੀ ਜਿਹੀ ਆਪਾਂ ਮਸ਼ੀਨ ਫੇਰ ਲਈ ਸੀਗੀ ਜੀ, ਥੋੜ੍ਹਾ ਜਿਹਾ ਫਿਰ ਆਪਾਂ ਘੋਟਣੇ ਦੇ ਨਾਲ ਘੋਟ ਲਿਆ ਸੀ। ਬਾਹਲੀ ਨਹੀਂ ਮਸ਼ੀਨ ਫੇਰਦੇ ਆਪਾਂ, ਫਿਰ ਮਸ਼ੀਨ ਨਾਲ ਬਾਹਲਾ ਹੀ ਪਤਲਾ ਜਿਹਾ ਬਣ ਜਾਂਦਾ, ਉਹ ਵਧੀਆ ਨਹੀਂ ਲੱਗਦਾ। ਪਾਣੀ ਪਾ ਕੇ ਚੰਗੀ ਤਰ੍ਹਾਂ ਘੋਟਤਾ। ਲਓ ਜੀ, ਆਪਣਾ ਸਾਢੇ ਕੁ ਪੰਜ ਵਜੇ ਨੂੰ ਆਪਣਾ ਆਲਣ ਪਾ ਲਿਆ ਆਪਾਂ ਨੇ, ਨਾਲ ਹੀ ਬਣਾਵਾਂਗੇ ਜੀ ਹੁਣ ਮੱਕੀ ਦੀਆਂ ਰੋਟੀਆਂ। ਲਓ ਜੀ, ਇੱਧਰ ਆਪਾਂ ਨੇ ਮੱਕੀ ਦਾ ਆਟਾ ਛਾਣ ਲਿਆ, ਗੁੰਨ ਕੇ ਕਰਦੇ ਹਾਂ ਤਿਆਰ। ਲਓ ਜੀ, ਮੱਕੀ ਦਾ ਆਟਾ ਆਪਾਂ ਨੇ ਗੁੰਨ ਕੇ ਕਰ ਲਿਆ ਤਿਆਰ। ਮੱਕੀ ਆਪਾਂ ਨਾਲ ਦੀ ਨਾਲ ਮਲੀ ਜਾਵਾਂਗੇ ਜੀ ਜਦੋਂ ਰੋਟੀਆਂ ਬਣਾਵਾਂਗੇ। ਇੱਕ ਵਾਰੀ ਬਸ ਇਕੱਠਾ ਜਿਹਾ ਕਰਕੇ ਰੱਖ ਲਿਆ, ਢੱਕ ਦਿੰਦੇ ਹਾਂ। ਹੁਣ ਚੁੱਲ੍ਹੇ ਮੂਹਰੇ ਲੈ ਕੇ ਜਾਂਦੇ ਹਾਂ। ਲਓ ਜੀ, ਚੁੱਲ੍ਹੇ ਤੇ ਅੱਗ ਜਾਲ ਲਈ, ਤਵਾ ਧਰ ਲਿਆ, ਇੱਧਰ ਆਟਾ ਰੱਖ ਲਿਆ ਜੀ, ਇੱਧਰ ਰੋਟੀਆਂ ਦਾ ਡੱਬਾ ਰੱਖ ਲਿਆ, ਨਾਲ ਦੀ ਨਾਲ ਪਕਾਵਾਂਗੇ। ਤਵਾ ਵੀ ਆਪਣਾ ਗਰਮ ਹੋ ਚੁੱਕਿਆ ਜੀ। ਆਪਾਂ ਵਧੀਆ ਟਾਈਮ ਨਾਲ ਹੀ ਪਾ ਲਿਆ ਸੀਗਾ ਜੀ ਆਲਣ।
ਲੋ ਜੀ, ਆਪਣੀ ਬਣ ਰਹੀਆਂ ਨੇ ਮੱਕੀ ਦੀਆਂ ਰੋਟੀਆਂ। ਲੋ ਜੀ, ਆਪਾਂ ਨੇ ਰੋਟੀ ਦੀ ਸਾਈਡ ਚੇਂਜ ਕਰਤੀ। ਰੋਟੀ ਆਪਾਂ ਥੋੜ੍ਹੀ ਜਿਹੀ ਵੱਡੀ ਕਰਤੀ ਜੀ, ਪਹਿਲੀ ਰੋਟੀ ਆਪਣੀ ਥੋੜ੍ਹੀ ਜਿਹੀ ਛੋਟੀ ਸੀ, ਫਿਰ ਆਪਾਂ ਰੋਟੀ ਵੱਡੀ ਕਰਤੀ ਤੇ ਵੱਡੀ ਰੋਟੀ ਗੋਲ ਗੋਲ ਜੀ ਸੋਹਣੀ ਲੱਗਦੀ ਹੈ। ਦੇਖੋ ਜੀ, ਬਹੁਤ ਸੋਹਣੀਆਂ ਰੋਟੀਆਂ ਬਣ ਕੇ ਹੁੰਦੀਆਂ ਨੇ ਤਿਆਰ। ਚੁੱਲ੍ਹੇ ਦੀ ਰੋਟੀ ਦਾ ਜੀ ਵੱਖਰਾ ਹੀ ਸਵਾਦ ਹੁੰਦਾ। ਆਪਾਂ ਗੈਸ 'ਤੇ ਬਣਾ ਤਾਂ ਲੈਂਦੇ ਹਾਂ, ਪਰ ਉਹੋ ਜਿਹਾ ਟੇਸਟ ਨਹੀਂ ਆਉਂਦਾ ਚੁੱਲ੍ਹੇ ਵਰਗਾ। ਲਓ ਜੀ, ਸਾਰੀਆਂ ਰੋਟੀਆਂ ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ ਤੇ ਨਾਲ ਦੀ ਨਾਲ ਆਪਾਂ ਡੱਬੇ ਦੇ ਵਿੱਚ ਵੀ ਰੱਖੀ ਜਾਂਦੇ ਹਾਂ। ਲੋ ਜੀ, ਅੱਜ ਆਪਾਂ ਬਣਾਇਆ ਸਾਗ ਤੇ ਫਿਰ ਸਾਗ ਦੇ ਨਾਲ ਤਾਂ ਜੀ ਮੱਕੀ ਦੀ ਰੋਟੀ ਵਧੀਆ ਲੱਗਦੀ ਹੈ। ਤੇ ਸਾਰੇ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਡੇਲੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਪੂਰੀ ਵੀਡੀਓ ਦੇਖਿਆ ਕਰੋ ਤੇ ਆਪਾਂ ਵੀ ਸਾਰੇ ਭੈਣ ਭਰਾਵਾਂ ਨਾਲ ਜਿਨ੍ਹਾਂ ਨਾਲ ਜੁੜੇ ਹੋਏ ਹਾਂ ਜੀ, ਸਾਰਿਆਂ ਦੀ ਵੀਡੀਓ ਪੂਰੀ ਦੇਖਦੇ ਹੁੰਦੇ ਹਾਂ। ਜੇ ਵਿੱਚ ਕੋਈ ਐਡ ਵੀ ਆਉਂਦੀ ਹੈ ਜੀ, ਤਾਂ ਆਪਾਂ ਐਡ ਵੀ ਦੇਖਦੇ ਹੁੰਦੇ ਹਾਂ ਜੀ। ਮੈਂ ਫੋਨ ਲਾ ਕੇ ਰੱਖ ਦਿੰਦੀ ਹੁੰਦੀ ਹਾਂ ਤੇ ਕੰਮ ਕਰੀ ਜਾਂਦੀ ਹੁੰਦੀ ਹਾਂ ਤੇ ਨਾਲੇ ਵੀਡੀਓ ਸੁਣੀ ਜਾਂਦੀ ਹੁੰਦੀ ਹਾਂ ਤੇ ਐਡ ਵੀ ਵਿੱਚ ਪੂਰੀ ਦੇਖਦੀ ਹੁੰਦੀ ਹਾਂ ਜੀ, ਕਿਉਂਕਿ ਹਰੇਕ ਬੰਦਾ ਮਿਹਨਤ ਕਰ ਰਿਹਾ। ਕਦੇ ਵੀ ਕਿਸੇ ਦੀ ਐਡ ਆ ਜਿਹੜੀ ਜੋ ਆਪਾਂ ਸਕਿੱਪ ਨਹੀਂ ਕੀਤੀ ਹੈਗੀ। ਜੇ ਟਾਈਮ ਹੁੰਦਾ ਆਪਾਂ ਦੇਖੀ ਵੀ ਜਾਂਦੇ ਹੁੰਦੇ ਹਾਂ ਤੇ ਕੰਮ ਕਰਦਿਆਂ ਕੋਲੇ ਲਾ ਕੇ ਵੀ ਰੱਖ ਲੈਂਦੇ ਹੁੰਦੇ। ਤੁਹਾਨੂੰ ਪਤਾ ਹੀ ਹੈ, ਸਾਡੇ ਤਾਂ ਬੀਬੀਆਂ ਦੇ ਕੰਮ ਹੀ ਨਹੀਂ ਮੁੱਕਦੇ ਸਾਰੀ ਦਿਹਾੜੀ, ਇੱਕ ਹੁਣ ਦਿਨ ਛੋਟੇ ਛੋਟੇ ਨੇ ਤੇ ਫਿਰ ਵੀਡੀਓ ਲਾ ਕੇ ਕੋਲੇ ਰੱਖ ਲਈਦੀ ਆ ਜੀ। ਤੇ ਕਿਸੇ ਵੀ ਭੈਣ ਭਰਾ ਨੂੰ ਆਪਾਂ ਨਾਰਾਜ਼ ਨਹੀਂ ਕਰਦੇ ਜੀ, ਸਾਰਿਆਂ ਦੀ ਵੀਡੀਓ ਦੇਖਦੇ ਹਾਂ, ਕਮੈਂਟ ਕਰਦੇ ਹਾਂ। ਤੇ ਤੁਸੀਂ ਵੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਇਸੇ ਤਰ੍ਹਾਂ ਜੁੜੇ ਰਹੋ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਹੌਸਲਾ ਅਫਜ਼ਾਈ ਕਰਦੇ ਰਹੋ ਜੀ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਫਿਰ ਸਾਨੂੰ ਜੀ ਤੁਸੀਂ ਹੌਸਲਾ ਦਿੰਦੇ ਹੋ, ਤੁਹਾਡਾ ਧੰਨਵਾਦ ਆ ਜੀ।
ਲਓ ਜੀ, ਆਪਾਂ ਇਹਦੇ ਵਿੱਚ ਕਣਕ ਦਾ ਆਟਾ ਨਹੀਂ ਮਿਕਸ ਕੀਤਾ, ਨਿਰੀ ਮੱਕੀ ਦੇ ਬਣਾਉਂਦੇ ਆ ਜੀ। ਅਤੇ ਹੁਣ ਸਾਗ ਦੇ ਨਾਲ ਤਾਂ ਜੀ ਫਿਰ ਨਿਰੀ ਮੱਕੀ ਦੀਆਂ ਵਧੀਆ ਲੱਗਦੀਆਂ ਨੇ। ਅੱਗੇ ਤਾਂ ਜੀ ਵੱਡੇ ਟੱਬਰ ਹੁੰਦੇ ਸੀਗੇ ਅਤੇ ਰੋਟੀਆਂ ਵੀ ਜ਼ਿਆਦਾ ਹੁੰਦੀਆਂ ਸੀ, ਜੁਆਇੰਟ ਫੈਮਿਲੀ ਹੁੰਦੀਆਂ ਸੀ ਜੀ। ਹੁਣ ਛੋਟੇ ਛੋਟੇ ਪਰਿਵਾਰ ਨੇ ਅਤੇ ਰੋਟੀਆਂ ਵੀ ਥੋੜ੍ਹੀਆਂ ਥੋੜ੍ਹੀਆਂ ਹੀ ਹੁੰਦੀਆਂ ਨੇ ਜੀ। ਅਤੇ ਫਿਰ ਐਂ ਹੁੰਦਾ ਵੀ ਇੰਨੀ ਕੁ ਰੋਟੀਆਂ ਨੂੰ ਕੀ ਅੱਗ ਜਾਲਣੀ ਹੈ ਜੀ। ਅਤੇ ਆਪਾਂ ਬਣਾਇਆ ਸੀ ਜੀ ਅੱਜ ਸਾਗ ਅਤੇ ਆਪਣਾ ਚਲੋ ਜੀ ਹੁਣ ਅੱਗ ਮੱਚਦੀ ਹੈ, ਨਾਲ ਮੱਕੀ ਦੀਆਂ ਰੋਟੀਆਂ ਵੀ ਚੁੱਲ੍ਹੇ 'ਤੇ ਬਣਾਉਂਦੇ ਹਾਂ। ਜੇ ਦੋ ਤਿੰਨ ਕੰਮ ਕਰਨੇ ਹੁੰਦੇ ਨੇ ਆਪਾਂ, ਫਿਰ ਤਾਂ ਆਪਾਂ ਚੁੱਲ੍ਹੇ 'ਤੇ ਅੱਗ ਜਾਲਦੇ ਹੁੰਦੇ ਨੇ, ਨਹੀਂ ਫਿਰ ਗੈਸ 'ਤੇ ਹੀ ਬਣਾ ਲਈਦੀਆਂ ਨੇ। ਚੁੱਲ੍ਹੇ 'ਤੇ ਵਧੀਆ ਰੋਟੀ ਰੜ ਜਾਂਦੀ ਹੈ ਜੀ। ਲਓ ਜੀ, ਚੁੱਲ੍ਹੇ ਦੇ ਵਿੱਚ ਰਾੜੀ ਹੋਈ ਰੋਟੀ ਤਾਂ ਜੀ ਬਹੁਤ ਵਧੀਆ ਲੱਗਦੀ ਹੈ।